ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਆ, ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਤੇ ਸ਼ਨੀ ਦੀ ਸਾੜੇ ਸਤੀ ਚੱਲ ਰਹੀ ਹੈ। ਸਾਲ ਦੀ ਸਭ ਤੋਂ ਵੱਡੀ ਮੱਸਿਆ ਜੋ ਕਿ ਅੱਜ ਸ਼ਨੀਵਾਰ ਦੇ ਦਿਨ ਨੂੰ ਹੈ, ਜੇਕਰ ਤੁਸੀਂ ਇਸ ਦਿਨ ਇਹ ਉਪਾਅ ਕਰ ਲਓਗੇ ਤੇ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਸ਼ਨੀ ਦੀ ਸਾੜੇ ਸਤੀ ਚੱਲ ਰਹੀ ਹੈ, ਤੁਹਾਨੂੰ ਪ੍ਰੋਬਲਮ ਮੁਸ਼ਕਲਾਂ ਆ ਰਹੀਆਂ ਨੇ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਜੇਕਰ ਅੱਜ ਮੱਸਿਆ ਵਾਲੇ ਦਿਨ ਤੁਸੀਂ 8 ਲੌਂਗ ਦਾ ਇਹ ਛੋਟਾ ਜਿਹਾ ਉਪਾਅ ਆਪਣੇ ਘਰ ਦੇ ਵਿੱਚ ਕਰ ਲਓਗੇ, ਆਪਣੇ ਘਰ ਦੇ ਵਿੱਚ ਇਸ ਜਗ੍ਹਾ ਤੇ ਤੁਸੀਂ 8 ਲੌਂਗ ਰੱਖ ਕੇ ਇਹ ਉਪਾਅ ਕਰਨਾ ਹੈ, ਤੇ ਜੇਕਰ ਤੁਸੀਂ ਇਹ ਉਪਾਅ ਕਰ ਲਿਆ ਤੇ ਜਿੰਨੀ ਵੀ ਤੁਹਾਡੇ ਘਰ ਪਰਿਵਾਰ ਤੇ ਸ਼ਨੀ ਦੀ ਸਾੜੇ ਸਤੀ ਚੱਲ ਰਹੀ ਹੈ ਉਹ ਵੀ ਦੂਰ ਹੋਵੇਗੀ, ਤੇ ਜਿੰਨੀ ਤੁਹਾਡੇ ਘਰ ਦੇ ਵਿੱਚ ਇਸ ਕਰਕੇ ਪ੍ਰੋਬਲਮ ਆ ਰਹੀ ਹੈ ਉਹ ਵੀ ਦੂਰ ਹੋ ਜਾਵੇਗੀ। ਇਸ ਦੇ ਨਾਲ ਨਾਲ ਸ਼ਨੀ ਦੇਵ ਦੀ ਤੁਹਾਡੇ ਤੇ ਬਹੁਤ ਕਿਰਪਾ ਹੋਵੇਗੀ। ਸੋ ਇਸੇ ਤਰ੍ਹਾਂ ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਅਚਾਨਕ ਹੋ ਰਹੀਆਂ ਦੁਰਘਟਨਾਵਾਂ ਤੋਂ ਪਰੇਸ਼ਾਨ ਰਹਿੰਦੇ ਨੇ ਜਾਂ ਫਿਰ ਸ਼ਨੀ ਦੀ ਸਾੜੇ ਸਤੀ ਤੋਂ ਪਰੇਸ਼ਾਨ ਨੇ, ਜਿਵੇਂ ਕਿ ਆਪਾਂ ਗੱਲ ਕਰੀਏ ਤਾਂ ਮੇਖ ਰਾਸ਼ੀ ਦੇ ਵਿੱਚ ਸ਼ਨੀਵਾਰ ਮੱਸਿਆ ਵਾਲੇ ਦਿਨ ਤੋਂ ਮੇਖ ਰਾਸ਼ੀ ਵਾਲਿਆਂ ਤੇ ਸ਼ਨੀ ਦੀ ਸਾੜੇ ਸਤੀ ਸ਼ੁਰੂ ਹੋ ਜਾਵੇਗੀ ਤੇ ਮੀਨ ਰਾਸ਼ੀ ਦੇ ਵਿੱਚ ਸ਼ਨੀ ਗੁਜ਼ਰ ਕਰ ਰਹੇ ਨੇ, ਤੇ ਇਸ ਤੋਂ ਇਲਾਵਾ ਕਰਕ ਰਾਸ਼ੀ ਦੇ ਵਿੱਚ ਸ਼ਨੀ ਦੀ ਸਾੜੇ ਸਤੀ ਦੂਰ ਹੋ ਰਹੀ ਹੈ। ਤੇ ਇਸ ਕੰਡੀਸ਼ਨ ਦੇ ਵਿੱਚ ਜੇਕਰ ਤੁਸੀਂ ਇਹ 8 ਲੌਂਗ ਦਾ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਆਪਣੇ ਘਰ ਦੇ ਵਿੱਚ ਬੈਠੇ ਬੈਠੇ, ਤਾਂ ਇਸ ਤੋਂ ਤੁਹਾਨੂੰ ਸ਼ਨੀ ਦੀ ਸਾੜੇ ਸਤੀ ਤੋਂ ਛੁਟਕਾਰਾ ਮਿਲ ਜਾਵੇਗਾ। ਇਸ ਦੇ ਨਾਲ ਨਾਲ ਸ਼ਨੀ ਦੇਵ ਦੀ ਤੁਹਾਨੂੰ ਕਿਰਪਾ ਵੀ ਮਿਲੇਗੀ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਸ਼ਨੀ ਦੇਵ ਜੋ ਕਰਮ ਦੇਵ ਦਾਤਾ ਹੈ, ਜਿਵੇਂ ਦਾ ਇਨਸਾਨ ਕਰਮ ਕਰਦਾ ਏ ਉਸੇ ਤਰ੍ਹਾਂ ਦਾ ਹੀ ਉਸ ਨੂੰ ਫਲ ਮਿਲਦਾ ਹੈ, ਤੇ ਜੋ ਫਲ ਦਿੰਦੇ ਆ ਉਹ ਦਿੰਦੇ ਆ ਸ਼ਨੀ ਦੇਵ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਸ਼ਨੀ ਦੇਵ ਬਹੁਤ ਹੀ ਵਧੀਆ ਉੱਤਮ ਫਲ ਦੇਣ ਵਾਲੇ ਨੇ। ਇਸ ਤੋਂ ਇਲਾਵਾ ਜੇਕਰ ਕੋਈ ਵਿਅਕਤੀ ਭੁੱਲ ਚੁੱਕ ਦੇ ਵਿੱਚ ਜਾਂ ਜਾਣੇ ਅਣਜਾਣੇ ਦੇ ਵਿੱਚ ਕੋਈ ਅਜਿਹਾ ਕੰਮ ਕਰ ਦਿੰਦਾ ਜਿਹੜਾ ਉਹਨੂੰ ਨਹੀਂ ਕਰਨਾ ਚਾਹੀਦਾ, ਫਿਰ ਉਸ ਦੇ ਉੱਪਰ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਦਾ ਵੀ ਉਸ ਨੂੰ ਸਾਹਮਣਾ ਕਰਨਾ ਪੈਂਦਾ ਹੈ। ਤੇ ਇਹ ਗੱਲ ਬਿਲਕੁਲ ਹੀ ਸੱਚ ਹੈ। ਤੇ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਕਿ ਸ਼ਨੀ ਦੇਵ ਤੁਹਾਡੇ ਤੇ ਹਮੇਸ਼ਾ ਪ੍ਰਸੰਨ ਰਹਿਣ, ਤੁਹਾਨੂੰ ਸ਼ਨੀ ਦੇਵ ਦਾ ਆਸ਼ੀਰਵਾਦ ਮਿਲਦਾ ਰਹੇ ਤੇ ਤੁਹਾਡੇ ਉੱਪਰ ਜੋ ਵੀ ਪ੍ਰੋਬਲਮ ਨੇ, ਸੰਕਟ ਨੇ, ਜੋ ਪ੍ਰੋਬਲਮ ਨੇ ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ, ਤਾਂ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਣਾ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਉਪਾਅ ਦੀ, ਵੀ ਕਿ ਕਿਵੇਂ ਉਪਾਅ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨੀ ਵਾਰ ਕਰਨਾ ਹੈ। ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਤੇ ਇਸ ਦੇ ਨਾਲ ਨਾਲ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਹ ਵੀ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਰਾਸ਼ੀਆਂ ਇਸ ਉਪਾਅ ਨੂੰ ਜ਼ਰੂਰ ਕਰਨ, ਕਿਉਂਕਿ ਉਹਨਾਂ ਰਾਸ਼ੀਆਂ ਦੇ ਵਿੱਚ ਸ਼ਨੀ ਦੀ ਸਾੜੇ ਸਾਤੀ ਦਾ ਪ੍ਰਭਾਵ ਰਹੇਗਾ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰ ਲਵੋਗੇ ਤੇ ਜੇਕਰ ਤੁਹਾਡੇ ਉੱਪਰ ਸ਼ਨੀ ਦੀ ਸਾੜੇ ਸਾਤੀ ਜਾਂ ਸ਼ਨੀ ਦੀ ਢਈਆ ਚੱਲ ਰਹੀ ਹੈ ਤਾਂ ਉਹ ਵੀ ਦੂਰ ਹੋ ਜਾਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੇ ਨੇ 8 ਲੌਂਗ। ਜਿਹੜੇ ਤੁਸੀਂ 8 ਲੌਂਗ ਲੈਣੇ ਆ ਉਹ ਬਿਲਕੁਲ ਸਾਫ਼ ਸੁਥਰੇ ਤੇ ਫੁੱਲ ਵਾਲੇ ਹੋਣੇ ਚਾਹੀਦੇ ਨੇ। ਬਿਨਾਂ ਫੁੱਲ ਤੋਂ ਟੁੱਟੇ ਫੁੱਟੇ ਲੌਂਗ ਤੁਸੀਂ ਇਸ ਉਪਾਅ ਦੇ ਲਈ ਬਿਲਕੁਲ ਵੀ ਨਹੀਂ ਲੈਣੇ। 8 ਲੌਂਗ ਲੈਣ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਹੈ ਕੱਜਲ। ਜੋ ਵੀ ਤੁਹਾਡੇ ਕੋਲ ਕੱਜਲ ਅਵੇਲੇਬਲ ਹੈਗਾ, ਤੁਸੀਂ ਉਸੇ ਹੀ ਕੱਜਲ ਦਾ ਇਸਤੇਮਾਲ ਕਰ ਸਕਦੇ ਹੋ। ਤੇ ਜਿਹੜਾ ਤੁਸੀਂ ਕੱਜਲ ਲੈਣਾ ਹੈ, ਉਹ ਕੱਜਲ ਦਾ ਤੁਸੀਂ ਕੱਜਲ ਦੇ ਨਾਲ ਤੁਸੀਂ ਉਹ ਲੌਂਗ ਦੇ ਉੱਪਰ ਜਿਹੜੇ 8 ਲੌਂਗ ਲਏ ਆ ਨਾ, ਉਹਨਾਂ 8 ਲੌਂਗ ਦੇ ਉੱਪਰ ਤੁਸੀਂ ਕੱਜਲ ਨੂੰ ਲਗਾ ਦੇਣਾ ਹੈ। ਤੁਸੀਂ ਚਾਹੋ ਤਾਂ ਇਸ ਕੱਜਲ ਨੂੰ ਤੁਸੀਂ ਲੌਂਗ ਤੇ ਹੱਥ ਦੇ ਨਾਲ ਵੀ ਲਗਾ ਸਕਦੇ ਹੋ ਤੇ ਜੇਕਰ ਤੁਹਾਡੇ ਕੋਲ ਪੈਨਸਲ ਵਾਲਾ ਕੱਜਲ ਹੈ ਤਾਂ ਤੁਸੀਂ ਡਾਇਰੈਕਟ ਉਸ ਤਰੀਕੇ ਦੇ ਨਾਲ ਵੀ ਤੁਸੀਂ ਕੱਜਲ ਨੂੰ ਲੌਂਗ ਦੇ ਉੱਪਰ ਲਗਾ ਸਕਦੇ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜੇ 8 ਲੌਂਗ ਨੇ ਜਿਨ੍ਹਾਂ ਦੇ ਉੱਪਰ ਤੁਸੀਂ ਕੱਜਲ ਲਗਾਇਆ ਹੋਵੇਗਾ, ਇਹਨਾਂ ਨੂੰ ਤੁਸੀਂ ਕਿਸੇ ਕਟੋਰੀ ਦੇ ਵਿੱਚ ਤੇ ਜਾਂ ਫਿਰ ਮਿੱਟੀ ਦਾ ਦੀਵਾ ਲੈ ਕੇ ਉਸ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਇਹਨਾਂ ਨੂੰ ਜਲਾਉਣਾ ਨਹੀਂ ਆ, ਬਿਲਕੁਲ ਇੱਕ ਵਾਰ ਰੱਖਣਾ ਹੈ। ਕਟੋਰੀ 'ਚ ਰੱਖ ਲਓ, ਚਾਹੇ ਦੀਵੇ ਦੇ ਵਿੱਚ ਰੱਖ ਲਓ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਦੇ ਵਿੱਚ ਤੁਸੀਂ ਕਿਤੇ ਵੀ ਬੈਠ ਸਕਦੇ ਹੋ, ਭਾਵੇਂ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੈ ਤੁਸੀਂ ਉੱਥੇ ਵੀ ਬੈਠ ਸਕਦੇ ਹੋ, ਜਿੱਥੇ ਪਾਠ ਪੂਜਾ ਤੁਸੀਂ ਬੈਠ ਕੇ ਕਰਦੇ ਹੋ ਉੱਥੇ ਵੀ, ਕਿਤੇ ਵੀ ਬੈਠ ਸਕਦੇ ਹੋ ਜਿੱਥੇ ਤੁਹਾਨੂੰ ਸਹੀ ਲੱਗੇ। ਇਸ ਦੇ ਨਾਲ ਨਾਲ ਤੁਹਾਨੂੰ ਜਿਹੜੇ 8 ਲੌਂਗ, 8 ਲੌਂਗ ਦੇ ਨਾਲ ਨਾਲ ਤੁਹਾਨੂੰ ਇੱਕ ਧਾਗਾ ਚਾਹੀਦਾ ਤੇ ਜਿਹੜਾ ਤੁਸੀਂ ਧਾਗਾ ਲੈਣਾ ਹੈ ਨਾ, ਉਹ ਕਾਲੇ ਰੰਗ ਦਾ ਹੋਣਾ ਚਾਹੀਦਾ ਹੈ।
ਤੇ ਜਿਹੜਾ ਤੁਸੀਂ ਧਾਗਾ ਲਿਆ, ਉਸ ਧਾਗੇ ਦੇ ਨਾਲ ਤੁਸੀਂ ਜਿਹੜੇ ਇਹ 8 ਲੌਂਗ ਨੇ ਨਾ, ਇਹ ਤੁਸੀਂ ਬੰਨ੍ਹ ਦੇਣੇ ਆ ਤੇ ਬਿਲਕੁਲ ਇਕੱਠੇ ਨਹੀਂ ਬੰਨ੍ਹਣੇ, ਥੋੜ੍ਹੀ ਥੋੜ੍ਹੀ ਜਗ੍ਹਾ ਦੀ ਸਪੇਸ ਛੱਡ ਕੇ ਤੇ ਤੁਸੀਂ 8 ਦੇ 8 ਲੌਂਗ ਇਹ ਕਾਲੇ ਧਾਗੇ ਦੇ ਨਾਲ ਤੁਸੀਂ ਬੰਨ੍ਹ ਦੇਣੇ ਨੇ। ਇਸੇ ਤਰ੍ਹਾਂ ਜਿਹੜੇ ਤੁਸੀਂ ਲੌਂਗ ਬੰਨ੍ਹ ਲਓਗੇ, 8 ਲੌਂਗ ਬੰਨ੍ਹਣ ਤੋਂ ਬਾਅਦ ਦੇ ਵਿੱਚ ਹਰ ਇੱਕ ਲੌਂਗ ਦੇ ਉੱਪਰ ਤੁਸੀਂ ਸ਼ਨੀ ਦੇਵ ਦਾ ਇੱਕ ਮੰਤਰ ਬੋਲਣਾ ਹੈ। ਜਿਵੇਂ ਤੁਸੀਂ 8 ਲੌਂਗ ਬੰਨ੍ਹੇ ਆ ਤੇ ਇੱਕ ਲੌਂਗ ਨੂੰ ਤੁਸੀਂ ਹੱਥ ਦੇ ਵਿੱਚ ਫੜ ਕੇ, ਸੱਜੇ ਹੱਥ ਦੇ ਨਾਲ ਤੁਸੀਂ ਇੱਕ ਲੌਂਗ ਨੂੰ ਫੜ ਕੇ ਇਹ ਸ਼ਨੀ ਦੇਵ ਦਾ ਤੁਸੀਂ ਮੰਤਰ ਬੋਲਣਾ ਹੈ ਤੇ ਇਸ ਮੰਤਰ ਨੂੰ ਤੁਸੀਂ 108 ਵਾਰ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ ਤੇ ਕਾਪੀ ਤੇ ਵੀ ਨੋਟ ਕਰਕੇ ਰੱਖ ਸਕਦੇ ਹੋ। ਮੰਤਰ ਏ ਓਮ ਸ਼ਨ ਸ਼ਨਿਸ਼ਰਾਏ ਨਮਾ, ਓਮ ਸ਼ਨ ਸ਼ਨਿਸ਼ਰਾਏ ਰਮਾ, ਓਮ ਸ਼ਨ ਸ਼ਨਰਾਏ ਨਮਾ। ਇਸੇ ਤਰੀਕੇ ਦੇ ਨਾਲ ਤੁਸੀਂ 108 ਵਾਰ ਬੋਲਣਾ ਹੈ। ਜਿਵੇਂ ਇੱਕ ਲੌਂਗ ਨੂੰ ਸੱਜੇ ਹੱਥ ਦੇ ਨਾਲ ਤੁਸੀਂ ਉਂਗਲੀ ਦੇ ਨਾਲ ਟੱਚ ਕਰਕੇ ਰੱਖ ਕੇ, ਚਾਹੇ ਫੜ ਕੇ 108 ਵਾਰ ਤੁਸੀਂ ਬੋਲਣਾ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦੂਸਰੇ ਲੌਂਗ ਨੂੰ ਸੱਜੇ ਹੱਥ ਦੇ ਨਾਲ ਫੜਨਾ, ਟੱਚ ਕਰਨਾ, ਫਿਰ 108 ਵਾਰ ਬੋਲਣਾ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਤੁਸੀਂ 8 ਲੌਂਗ ਬੰਨ੍ਹੇ ਆ, ਇੱਕ ਇੱਕ ਕਰਕੇ ਤੁਸੀਂ ਲੌਂਗ ਨੂੰ ਫੜਨਾ ਹੈ ਤੇ ਇੱਕ ਇੱਕ ਲੌਂਗ ਤੇ 108 ਵਾਰ ਤੁਸੀਂ ਇਸ ਮੰਤਰ ਨੂੰ ਬੋਲਣਾ ਹੈ। ਥੋੜ੍ਹਾ ਜਿਹਾ ਸਮਾਂ ਜ਼ਰੂਰ ਇਸ ਉਪਾਅ ਨੂੰ ਕਰਦੇ ਸਮੇਂ ਲੱਗ ਸਕਦਾ, ਪਰ ਇਹ ਸ਼ਨੀ ਦੇਵ ਦਾ ਬਹੁਤ ਹੀ ਜ਼ਿਆਦਾ ਚਮਤਕਾਰੀ ਮੰਤਰ ਹੈ। ਇਹ ਉਪਾਅ ਦੇ ਵਿੱਚ ਬੋਲਣਾ ਬਹੁਤ ਹੀ ਜ਼ਰੂਰੀ ਹੈ। ਕੁੱਲ ਮਿਲਾ ਕੇ ਤੁਹਾਨੂੰ 864 ਵਾਰ ਇਸ ਮੰਤਰ ਨੂੰ ਬੋਲਣਾ ਪੈਣਾ ਹੈ। ਇੱਕ ਲੌਂਗ ਤੇ ਤੁਸੀਂ 108 ਵਾਰ ਬੋਲਣਾ ਹੈ ਤੇ ਜਦੋਂ ਤੁਸੀਂ 8 ਲੌਂਗ ਤੇ ਬੋਲੋਗੇ ਉਦੋਂ ਤੁਹਾਡਾ ਇਹ ਜਿਹੜਾ ਮੰਤਰ ਹੈ 864 ਵਾਰ ਬੋਲਿਆ ਜਾਵੇਗਾ। ਇਹ ਉਪਾਅ ਕਰਨ ਦੇ ਸਮੇਂ ਤੁਹਾਨੂੰ ਸਮਾਂ ਥੋੜ੍ਹਾ ਜ਼ਰੂਰ ਲੱਗੇਗਾ, ਪਰ ਤੁਸੀਂ ਦੇਖੋਗੇ ਕਿ ਸਿਰਫ ਇੱਕ ਵਾਰ ਹੀ ਇਸ ਉਪਾਅ ਨੂੰ ਕਰਨ ਦੇ ਨਾਲ ਜਿੰਨੀ ਵੀ ਤੁਹਾਡੇ ਉੱਪਰ ਸ਼ਨੀ ਦੇਵ ਦੀ ਸਾੜੇ ਸਤੀ ਚੱਲ ਰਹੀ ਹੈ, ਉਹ ਤੁਰੰਤ ਹੀ ਦੂਰ ਹੋ ਜਾਵੇਗੀ। ਕਿਉਂਕਿ ਜਿਹੜੀ 29 ਮਾਰਚ ਦੀ ਅੱਜ ਸ਼ਨੀਵਾਰ ਦੀ ਮੱਸਿਆ, ਇਸ ਦਿਨ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਇਹ ਤੁਹਾਡੇ ਸੁੱਤੇ ਹੋਏ ਭਾਗ ਤੇ ਕਿਸਮਤ ਨੂੰ ਵੀ ਜਗਾਏਗੀ ਤੇ ਇਸ ਦੇ ਨਾਲ ਨਾਲ ਸ਼ਨੀ ਦੀ ਸਾੜੇ ਸਤੀ ਨੂੰ ਵੀ ਦੂਰ ਕਰੇਗੀ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਸਾਰੇ ਲੌਂਗ ਨੂੰ ਟੱਚ ਕਰਕੇ 108 ਵਾਰ ਹਰ ਇੱਕ ਲੌਂਗ ਤੇ ਤੁਸੀਂ ਇਸ ਮੰਤਰ ਨੂੰ ਬੋਲ ਲਓਗੇ, ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਧਾਗੇ ਨੂੰ ਤੁਸੀਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਜਾਣਾ ਹੈ। ਤੇ ਹੁਣ ਇਹ ਧਾਗਾ ਹੈ ਜਿਹੜਾ ਤੇ ਇਹ ਲੌਂਗ ਜਿਹੜੇ ਤੁਸੀਂ ਸਿਰਹਾਣੇ ਦੇ ਨੀਚੇ ਰੱਖ ਕੇ ਸੌਣਾ ਹੈ, ਇਹ ਲੌਂਗ ਕੋਈ ਆਮ ਚੀਜ਼ ਨਹੀਂ, ਇਸ ਦੇ ਵਿੱਚ ਸ਼ਨੀ ਦੇਵ ਦਾ ਆਸ਼ੀਰਵਾਦ ਹੋਵੇਗਾ ਤੇ ਜਿਹੜਾ ਇਹ ਮੰਤਰ ਹੈ ਉਹ ਇਸ ਦੇ ਵਿੱਚ ਆਪਾਂ ਬੋਲਿਆ ਤੇ ਉਹ ਮੰਤਰ ਵੀ ਇਸ ਦੇ ਵਿੱਚ ਹੋਵੇਗਾ।
ਤੇ ਇਸੇ ਤਰ੍ਹਾਂ ਭਾਵੇਂ ਤੁਹਾਡੇ ਤੇ ਸ਼ਨੀ ਦੀ ਸਾੜੇ ਸਤੀ ਹੋਵੇ, ਭਾਵੇਂ ਕੋਈ ਵੀ ਪ੍ਰੋਬਲਮ ਹੋਵੇ, ਇਹ ਲੌਂਗ, ਇਹ ਧਾਗਾ ਹਮੇਸ਼ਾ ਤੁਹਾਡੀ ਉਹਨਾਂ ਤੋਂ ਰੱਖਿਆ ਕਰੇਗਾ। ਸ਼ਨੀ ਦੇਵ ਤੁਰੰਤ ਤੁਹਾਡੀ ਰੱਖਿਆ ਕਰਨਗੇ, ਤੁਹਾਡੇ ਉੱਪਰ ਕੋਈ ਵੀ ਸੰਕਟ, ਕੋਈ ਵੀ ਪ੍ਰੋਬਲਮ ਆਵੇਗੀ, ਉਸ ਨੂੰ ਦੂਰ ਕਰਨਗੇ। ਇਸੇ ਤਰ੍ਹਾਂ ਇੱਕ ਰਾਤ ਦੇ ਲਈ ਤਾਂ ਤੁਸੀਂ ਇਹ ਲੌਂਗ ਤੇ ਇਹ ਧਾਗੇ ਨੂੰ ਤੁਸੀਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਜਾਣਾ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਕਿਸੇ ਸੁਰੱਖਿਅਤ ਜਗ੍ਹਾ ਤੇ, ਸਾਫ਼ ਸੁਥਰੀ ਜਗ੍ਹਾ ਤੇ ਤੁਸੀਂ ਰੱਖਣਾ ਹੈ। ਤੇ ਇਸ ਨੂੰ ਤੁਸੀਂ ਕਿੰਨਾ ਸਮਾਂ ਤੱਕ ਤੁਸੀਂ ਆਪਣੇ ਘਰ ਦੇ ਵਿੱਚ ਰੱਖਣਾ, ਇਸ ਨੂੰ ਤੁਸੀਂ 2028 ਤੱਕ ਆਪਣੇ ਘਰ ਦੇ ਵਿੱਚ ਹੀ ਰੱਖਣਾ ਹੈ। ਤੇ ਜੇਕਰ ਤੁਸੀਂ ਮੰਨ ਲਓ ਕਿ ਕਿਤੇ ਤੁਹਾਨੂੰ ਕੰਮ ਪੈ ਗਿਆ ਜਾਂ ਅਚਾਨਕ ਤੁਸੀਂ ਉੱਥੋਂ ਜਾ ਰਹੇ ਹੋ ਕਿਤੇ ਹੋਰ, ਕਿਤੇ ਤੁਸੀਂ ਘੁੰਮਣ ਜਾ ਰਹੇ ਹੋ ਜਾਂ ਫਿਰ ਬਹੁਤ ਜ਼ਰੂਰੀ ਕੰਮ ਦੇ ਲਈ ਜਾ ਰਹੇ ਹੋ ਜਾਂ ਫਿਰ ਤੁਸੀਂ ਕੁਝ ਕੁ ਦਿਨਾਂ ਦੇ ਲਈ ਕਿਤੇ ਬਾਹਰ ਜਾ ਰਹੇ ਹੋ, ਤਾਂ ਉਸ ਸਮੇਂ ਤੁਸੀਂ ਇਹ ਲੌਂਗ ਤੇ ਧਾਗੇ ਨੂੰ ਆਪਣੇ ਨਾਲ ਲੈ ਕੇ ਜਾਓ। ਜਿੰਨਾ ਸਮਾਂ ਤੁਸੀਂ ਬਾਹਰ ਰਹਿੰਦੇ ਹੋ, ਤੁਸੀਂ ਆਪਣੇ ਨਾਲ ਰੱਖੋ ਤੇ ਜਦੋਂ ਤੁਸੀਂ ਆਪਣੇ ਘਰ ਵਾਪਸ ਆ ਜਾਓਗੇ ਤਾਂ ਤੁਸੀਂ ਆ ਕੇ ਉਸੇ ਹੀ ਸੁਰੱਖਿਅਤ ਜਗ੍ਹਾ ਤੇ ਇਸ ਧਾਗੇ ਲੌਂਗ ਨੂੰ ਤੁਸੀਂ ਸੰਭਾਲ ਕੇ ਰੱਖ ਲੈਣਾ। ਇਹ ਇੱਕ ਐਸਾ ਉਪਾਅ ਹੈ ਜੋ ਕਿ ਤੁਹਾਡੇ ਘਰ ਦੇ ਵਿੱਚ ਆ ਰਹੀਆਂ ਪ੍ਰੋਬਲਮ, ਮੁਸ਼ਕਲਾਂ ਦੇ ਨਾਲ ਨਾਲ ਸ਼ਨੀ ਦੀ ਸਾੜੇ ਸਤੀ ਤੋਂ ਵੀ ਤੁਹਾਨੂੰ ਬਚਾਵੇਗਾ। ਤੇ ਦੂਸਰੀ ਚੀਜ਼ ਕਿ ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ ਨਾ, ਤੇ ਤੁਹਾਨੂੰ ਸ਼ਨੀ ਦੇਵ ਦੀ ਕਿਰਪਾ ਮਿਲੇਗੀ ਇਸ ਉਪਾਅ ਨੂੰ ਕਰਨ ਦੇ ਨਾਲ। ਕਿ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਹਾਡੇ ਘਰ ਦੇ ਵਿੱਚ ਧਨ ਤੇ ਵਪਾਰ ਜਾਂ ਕਾਰੋਬਾਰ ਜਾਂ ਸੰਪਤੀ ਤੇ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ, ਤੁਹਾਨੂੰ ਕਦੇ ਵੀ ਕਿਸੇ ਵੀ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਜਦੋਂ ਸ਼ਨੀ ਦੇਵ ਦੀ ਕਿਸੇ ਵੀ ਵਿਅਕਤੀ ਤੇ ਕਿਰਪਾ ਹੋ ਜਾਂਦੀ ਹੈ, ਪ੍ਰਸੰਨ ਹੋ ਜਾਂਦੇ ਨੇ ਕਿਸੇ ਵੀ ਵਿਅਕਤੀ ਤੇ, ਤੇ ਉਸ ਨੂੰ ਇੰਨਾ ਧਨ ਦੌਲਤ ਦਿੰਦੇ ਆ ਕਿ ਉਹ ਵਿਅਕਤੀ ਕਦੇ ਵੀ ਸੰਭਾਲ ਨਹੀਂ ਪਾਉਂਦਾ। ਤੇ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕਿ ਉਹ ਕਿਹੜੀਆਂ ਮੇਨ ਰਾਸ਼ੀਆਂ ਨੇ ਜਿਨ੍ਹਾਂ ਨੂੰ ਖਾਸ ਕਰਕੇ ਇਹ ਉਪਾਅ ਬਹੁਤ ਹੀ ਕਰਨਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਰਾਸ਼ੀ ਦੀ ਗੱਲ ਕਰਦੇ ਹਾਂ ਮੇਖ ਰਾਸ਼ੀ ਦੀ। ਮੇਖ ਰਾਸ਼ੀ ਵਾਲਿਆਂ ਨੂੰ ਖਾਸ ਕਰਕੇ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਸ਼ਨੀ ਦੀ ਸਾੜੇ ਸਤੀ 29 ਮਾਰਚ ਤੋਂ ਹੀ ਮੇਸ਼ ਰਾਸ਼ੀ ਦੇ ਉੱਪਰ ਸ਼ੁਰੂ ਹੋ ਰਹੀ ਹੈ, ਕਿਉਂਕਿ ਜੋ ਸ਼ਨੀ ਹੈ ਇਹ ਮੀਨ ਰਾਸ਼ੀ ਦੇ ਵਿੱਚ ਗੁਜ਼ਰ ਕਰ ਰਹੇ ਨੇ ਤੇ ਮੀਨ ਰਾਸ਼ੀ ਦੇ ਵਿੱਚ ਪਹਿਲਾਂ ਹੀ ਸ਼ਨੀ ਦੀ ਸਾੜੇ ਸਤੀ ਚੱਲ ਰਹੀ ਹੈ ਤੇ ਇਸ ਕਰਕੇ ਮੀਨ ਰਾਸ਼ੀ ਦੇ ਵਿੱਚ ਸ਼ਨੀ ਦਾ ਦੂਸਰਾ ਚਰਨ ਰਹੇਗਾ ਤੇ ਇਸ ਕਰਕੇ ਮੀਨ ਰਾਸ਼ੀ ਵਾਲੇ ਵੀ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਨ।
ਇਸ ਤੋਂ ਇਲਾਵਾ ਸਿੰਘ ਰਾਸ਼ੀ ਹੋ ਗਈ, ਧਨ ਰਾਸ਼ੀ ਹੋ ਗਈ ਤੇ ਇਸ ਦੇ ਨਾਲ ਨਾਲ ਕੁੰਭ ਰਾਸ਼ੀ, ਇਹ ਰਾਸ਼ੀ ਵਾਲੇ ਲੋਕ ਖਾਸ ਕਰਕੇ ਇਸ ਉਪਾਅ ਨੂੰ ਜ਼ਰੂਰ ਕਰਨ, ਕਿਉਂਕਿ ਕੁਝ ਲੋਕਾਂ ਦੀ ਰਾਸ਼ੀ ਦੇ ਵਿੱਚ ਸ਼ਨੀ ਦੀ ਸਾੜੇ ਸਾਤੀ ਚੱਲ ਰਹੀ ਹੁੰਦੀ ਹੈ ਤੇ ਜਾਂ ਫਿਰ ਚੱਲੇਗੀ, ਇਸ ਕਰਕੇ ਇਸ ਉਪਾਅ ਨੂੰ ਜ਼ਰੂਰ ਕਰਨਾ। ਤੇ ਇਹ ਇੱਕ ਐਸਾ ਉਪਾਅ ਜੋ ਤੁਹਾਡੀ ਰੱਖਿਆ ਕਰੇਗਾ ਤੇ ਸ਼ਨੀ ਦੇਵ ਦਾ ਆਸ਼ੀਰਵਾਦ ਤੁਹਾਨੂੰ ਦਿਵਾਵੇਗਾ। ਬਾਕੀ ਆਪ ਲੋਕ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਸ਼ਨੀ ਦੇਵ ਕਰਮ ਦੇ ਹਿਸਾਬ ਦੇ ਨਾਲ ਵਿਅਕਤੀ ਨੂੰ ਫਲ ਦਿੰਦਾ ਹੈ। ਤੇ ਇਸ ਦੇ ਨਾਲ ਨਾਲ ਫਿਰ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜੈਸਾ ਅਸੀਂ ਕਰਮ ਕਰਾਂਗੇ ਵੈਸਾ ਹੀ ਸਾਨੂੰ ਫਲ ਮਿਲੇਗਾ। ਸੋ ਇਸ ਕਰਕੇ ਇਸ ਉਪਾਅ ਨੂੰ ਇੱਕ ਵਾਰ ਤੁਸੀਂ ਜ਼ਰੂਰ ਕਰਿਓ, ਇਹ ਬਹੁਤ ਹੀ ਵਧੀਆ ਤੇ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਜਾਣਕਾਰੀ, ਨਵੀਂ ਵੀਡੀਓ ਤੇ ਨਵੀਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।